ਕਿਤੇ ਬੜੀ ਬੱਸ ਲਾ ਦਿਓ ਜੀ, ਉਰੇ ਕੋਈ ਫੈਸਿਲਿਟੀ ਨਹੀਂ ਹੈ ਜੀ, ਦੱਸੋ ਕਿਆ ਕਰੇ। ਮੈਡਮ ਕਹਿੰਦੇ ਗੜਕਾ ਅਸੀਂ ਪਾ ਨਹੀਂ ਸਕਦੇ, ਮਿੱਟੀ ਵਿੱਚ ਧਾ ਜਾਣਾ। ਜੇ ਦਸ ਟਿੱਪਰ ਮੈਡਮ ਜੀ ਵੱਧ ਪਏ ਵੀ ਗਏ, ਲੋਕਾਂ ਨਾਲੋਂ ਜਾਨ ਤੋਂ ਵੱਧ ਤਾਂ ਨਹੀਂ ਹੈ ਜੀ।
ਵੀਰੇ ਮੇਰੀ ਗੱਲ ਮੇਰੀ ਗੱਲ ਨਾ ਮੈਂ ਤੁਹਾਨੂੰ ਪੂਰੀ ਪੰਜਾਬੀ ਚ ਦੱਸਦੀ ਆ।
ਹਾਂਜੀ ਹਾਂ।
ਆਹ ਤੁਹਾਡੀ ਸੜਕ ਹੁਣ ਮੈਂ ਬਣਵਾ ਦੇਣੀ ਆ। ਅੱਜ ਅੱਜ ਮੈਂ ਆਈ ਆ, ਅੱਜ ਮੈਂ ਪਾਣੀ ਕਢਵਾ ਸਕਦੀ ਹਾਂ।
ਪਾਣੀ ਦਾ ਮੇਨ ਰੌਲਾ ਜੀ।
ਜੇ ਤੁਸੀਂ ਕਹੋਗੇ ਗਟਕਾ ਤੇ ਗਟਕਾ ਇਹਦਾ ਪੈ ਸਕਦਾ, ਜੇ ਨਹੀਂ ਪੈਂਦਾ ਤਾਂ ਵੇਟ ਕਰਨੀ ਪੈਣੀ ਆ।
ਇਹ ਤਾਂ ਫੇਰ ਬਾਰਿਸ਼ ਆ ਜਾਣੀ।
ਇਹ ਹੁਣ ਪਾਣੀ ਹੈ ਇੱਕ ਬਹੁਤ ਥਾਵਾਂ ਤੇ ਸੀਵਰੇਜ ਪਾਉਣ ਕਰਕੇ ਪੱਟੀ ਵੀ ਹੋਈ ਆਫ ਹੈਗੀ ਆ, ਹਫ਼ਤਾ ਤੱਕ ਝੱਲਣੀ ਪਊਗੀ। ਉਹ ਤੋਂ ਬਾਅਦ ਸੜਕਾਂ ਬਣ ਜਾਣਗੀਆਂ, ਨਿਕਾਸੀ ਦਾ ਪ੍ਰਬੰਧ ਵੀ ਹੋ ਜਾਊਗਾ, ਨੌਜਵਾਨਾਂ ਨੇ ਕਿਹਾ ਗਰਾਊਂਡ ਬਣਨੇ ਉਹ ਵੀ ਹੋ ਜੂ, ਟੋਬੇ ਵੀ ਸਾਫ਼ ਹੋ ਜਾਣਗੇ। ਮੇਰੇ ਹੱਥ 'ਚ ਸਾਰਾ ਕੁਝ ਮੈਂ ਕਰਵਾ ਦੂੰ।
ਮੈਡਮ ਜੀ ਕਦੋਂ ਕਦੋਂ ਬਣੂਗੇ ਜੀ ਦੱਸੋ? ਅਸੀਂ ਮੈਨੂੰ ਚਾਰ ਮੈਡਮ ਮੈਡਮ ਨੂੰ ਕਹਿ ਕਹਿ ਕੇ ਥੱਕ ਗਏ ਅਸੀਂ, ਟਰੈਕਟਰ ਲਾ ਕੇ ਹੀ
ਉਹ ਕਿਉਂ ਦੋ
ਤੁਸੀਂ ਹੁਣ ਆਏ ਆ, ਪਹਿਲਾਂ ਮੈਡਮ ਨੇ
ਗੜਕਾ।
ਉਹ ਹੁਣ ਤਾਂ ਪ੍ਰਧਾਨ
ਉਹ
ਇਹੀ ਕਿਹਾ
ਬਣੀ ਹੈ।
ਬਾਈ ਮੈਨੂੰ ਤਾਂ ਤਿੰਨ ਚਾਰ ਸਾਲ ਹੋ ਗਏ ਧੱਕੇ ਖਾਂਦੇ ਨੂੰ, ਦੱਸੋ ਜੀ ਕਿਹੜੀ ਨੂੰ
ਦੋ ਦੋ ਮਹੀਨੇ ਦਾ ਹੋਇਆ ਕਮੇਟੀ ਬਣੀ ਨੂੰ।
ਉਹ ਦੋ
ਫਿਰ ਦੋ ਮਹੀਨੇ ਚ ਦੱਸੋ ਕਿਹੜੀ ਕੰਮ ਕਰੇ ਤੁਸੀਂ?
ਉਹ ਹੁਣ ਕੰਮ ਪਾਸ ਤਾਂ ਹੋਏ
ਕਦੋਂ ਕਦੋਂ
ਜਿਹੜਾ ਕੰਮ
ਹੋਏ ਨੇ।
ਹੋਗੇ?
ਹਾਂ ਮੈਡਮ,
ਜਦੋਂ ਕਦੋਂ ਜਦੋਂ ਨਹੀਂ, ਜਦੋਂ ਬੱਸਿਆਂ ਦੀ ਬੱਚਿਆਂ ਦੀ ਬੱਸ ਪਲਟ ਜੂ ਜਦੋਂ ਕਰੋਗੇ ਤੁਸੀਂ ਦੱਸੋ ਮੈਨੂੰ।
ਵੀਰੇ, ਇੱਕ ਮਿੰਟ ਰੁਕੋ ਤੁਸੀਂ, ਇੱਕ ਮਿੰਟ ਇੱਕ ਮਿੰਟ।
ਕੁੜੀ ਦੀ ਲੱਤ ਟੁੱਟ ਗਈ, ਕੌਣ ਜ਼ਿੰਮੇਵਾਰ ਹੈ ਦੱਸੋ?
ਤੁਸੀਂ ਨਾ ਹੁਣ ਮੈਨੂੰ ਦੋ ਤਰ੍ਹਾਂ ਦੇ ਬੰਦੇ ਪਤਾ ਲੱਗ ਜਾਂਦਾ ਜਦੋਂ ਮੈਂ ਲੋਕਾਂ 'ਚ ਜਾਂਦੀ ਹਾਂ, ਜਿਵੇਂ ਆਹ ਬੋਲ ਕੇ ਹਟੇ।
ਮੈਡਮ ਜੀ ਤੁਸੀਂ ਆਏ ਚਾਰ ਸਾਲ ਬਾਅਦ, ਹੁਣ ਅਸੀਂ ਤਾਂ ਹੁਣ ਤੁਹਾਨੂੰ ਦੱਸੋ ਕਦੋਂ ਆਏ?
ਇਹਨਾਂ ਦੇ ਇਹਨਾਂ ਦੇ ਨਹੀਂ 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 ਮੈਂ ਮੈਂ ਕੰਮ ਕਰਾਉਣਾ ਖਰੜ 'ਚ ਮੈਂ ਕਿਹੜਾ ਕਿਹੜਾ
ਨਹੀਂ ਸਾਡੇ ਏਰੀਏ ਦੇ ਗਣਾਓ,
ਸਾਡੇ ਗਣਾ ਦੋ ਜੀ।
ਤੇਰਾਂ
ਮੈਂ ਕੰਮ
ਸਾਡੇ ਦੇ ਗਣਾਓ
ਨੰਬਰ ਵਾਰਡ ਦਾ ਗਿਣਾ ਦਿਓ ਜੀ।
ਮੈਂ ਆਉਂਦੀ ਰਹਿੰਦੀ ਹਾਂ। ਤੁਹਾਨੂੰ ਲੱਗਦਾ ਕਿ
ਮੈਡਮ ਜੀ, ਮੇਰੇ ਏਰੀਏ ਦਾ ਗਣਾ ਦਿਓ।
ਨਹੀਂ ਆਉਨੇ ਤੁਸੀਂ ਜ਼ਰੂਰ
ਚਲੋ
ਮੈਂ ਇੱਕ ਗੱਲ ਦੱਸਦੀ ਆ, ਆ ਆ
ਖਰੜ ਆਉਨੇ ਆ, ਪਰ ਇੱਧਰ ਨਹੀਂ ਆਏ।
ਤੇਰਾਂ ਨੰਬਰ ਵਾਰਡ ਦਾ ਦੱਸ ਲਿਖਵਾ ਦੇ ਜੀ।
ਮੁੰਡਾ ਬੋਲਿਆ, ਇਹ ਮੁੰਡੇ ਦਾ ਮਕਸਦ ਇੱਕ ਹੀ ਸੀ ਕਿ ਮੈਂ ਮੁਸ਼ਕਲਾਂ ਦੱਸਣੀ।
ਮੈਡਮ ਜੀ ਮੈਂ ਤੁਹਾਡੇ ਮੈਡਮ
ਤੁਸੀਂ ਹੁਣ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਦੋ ਮਹੀਨਿਆਂ 'ਚ ਕੀ ਕੀਤਾ? ਇੱਕ ਮਿੰਟ ਇੱਕ ਮਿੰਟ, ਦੋ ਮਹੀਨਿਆਂ 'ਚ ਦੋ ਦੋ ਮਹੀਨਿਆਂ 'ਚ ਨਹੀਂ, ਮੈਂ ਕਹਿੰਨੀ ਆ ਵੀ ਦੋ ਮਹੀਨੇ ਹੁਣੇ ਤਾਂ ਕਮੇਟੀ ਬਣਾਈ ਹੈ, ਤੁਹਾਡੀ ਸੜਕ ਮੈਂ ਪਾਸ ਕਰਤੀ, ਤੁਹਾਡਾ ਨਿਕਾਸੀ
ਮੈਡਮ ਜੀ ਮੈਂ ਤੁਹਾਡੇ ਨਾਲ ਹੁਣੀ ਚੱਲੂਗਾ, ਤੁਸੀਂ ਇੱਕ ਕੰਮ ਗਿਣਾ ਦਿਓ ਜੀ, ਇੱਕ ਕੰਮ ਗਿਣਾ ਦਿਓ ਮੇਰੇ ਏਰੀਆ ਦਾ ਬਸ, ਮੈਨੂੰ ਖੇਡਦਾ ਨਹੀਂ, ਮੇਰੇ ਏਰੀਆ ਦਾ ਗਿਣਾ ਦਿਓ ਜੀ। ਚਲੋ ਮੈਡਮ ਦੋ ਦੋ ਮਹੀਨੇ ਵਿੱਚ ਗਿਣਾ ਦਿਓ ਜੀ, ਦੱਸੋ। ਗੜਕਾ ਨਹੀਂ ਦਿਆ ਜੀ, ਗੜਕਾ ਜੀ।
ਦੋ ਮਹੀਨੇ 'ਚ ਤਾਂ ਕਮਰਾ ਵੀ ਨਹੀਂ ਪੈਂਦਾ।
ਮੈਡਮ ਜੀ ਗੜਕਾ ਤਾਂ ਦੇ ਸਕਦੇ ਆ ਜੀ, ਦੇ ਹੀ ਨਹੀਂ ਪੁੱਛ ਲਓ ਮੈਡਮ ਆਹ ਤਾਂ ਮੈਡਮ ਤੁਹਾਡੇ ਮੂੰਹ 'ਤੇ ਖੜੇ, ਦੱਸੋ ਜੀ।
ਉਹ ਗਟਕਾ ਲੈ ਲਓ, ਲੈ ਲਓ ਗਟਕਾ। ਪ੍ਰਧਾਨ ਸਾਹਿਬ ਕਿ ਦੇ ਦੇ ਤੇ ਗਟਕਾ, ਇੰਨਾ ਰੌਲਾ ਪਵਾਇਆ।
ਦੇ ਨਹੀਂ ਜੀ।
ਟਿੱਪਰ ਵੀ ਨਹੀਂ ਲਿਆ ਜੀ, ਇੱਕ ਟਿੱਪਰ ਆਪਣੇ ਪੈਸਿਆਂ ਦੇ ਘਟਾਏ ਨੇ।
ਐਮਸੀ ਮੈਂ ਹਿੰਦੁਸਤਾਨ ਟਾਈਮ ਵਾਲਿਆਂ ਨੂੰ ਕਹਿੰਦਾ ਪੰਜ ਸੌ ਪੰਜ ਸੌ ਹਜ਼ਾਰ ਨਾਲ
ਕਦੋਂ ਵੀਰੇ
ਮੇਰੀ ਤਾਂ ਜਾਨ
ਸੜਕ ਬਣਾ ਲੈਣ।
ਕਦੋਂ ਦੱਸੋ ਤਾਂ ਸਹੀ ਕਦੋਂ? ਅਫਸਰ ਵੀ ਆਲੇ ਸਾਰੇ ਆਲੇ।
ਤੁਸੀਂ ਮੈਥੋਂ ਦੋ ਮਹੀਨਿਆਂ ਦਾ ਰਿਕਾਰਡ ਮੰਗੋਗੇ?
ਚਲੋ ਹੁਣ ਫੇਰ ਲੈ ਲਓ ਟਾਈਮ ਹੋਰ ਕਾ
ਮੈਡਮ ਜੀ ਤੁਸੀਂ ਮੈਡਮ ਜੀ ਤੁਸੀਂ ਪੁੱਛ ਸਕਦੇ ਵੀ ਮੈਡਮ ਦਾ ਕਾਹਦੇ ਨੇ ਗੜਕਾ ਨਹੀਂ ਦਿਆ।
ਪਤਾ ਮੇਰੀ
ਚਲੋ ਤੁਸੀਂ ਦੱਸ ਦਿਓ ਜੀ।
ਵੀਰੇ ਮੇਰੀ ਗੱਲ ਸੁਣੋ, ਬਾਹਲਾ ਆਪਾਂ ਐ ਨਹੀਂ ਦੇਖਣਾ ਵੀ ਚਾਰ।
ਹਾਂਜੀ ਤੁਸੀਂ ਦੱਸ ਦਿਓ ਜੀ। ਪੈਣਾ ਹੀ ਨਹੀਂ ਵੀਰੇ, ਜ਼ੋਰ ਲਾ ਲਵੇ ਪਾਣੀ ਨਿਕਲ ਹੀ ਨਹੀਂ ਸਕਦਾ, ਕਿਤੇ ਵੀ ਪਾਣੀ ਨਹੀਂ ਨਿਕਲਦਾ।
ਇੱਕ ਮਿੰਟ ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ। ਹੁਣ ਆਪਾਂ ਐ ਨਹੀਂ ਦੇਖਣਾ ਵੀ ਕਿੱਧਰ ਕੈਮਰਾ ਆਉਣਾ ਤੇ ਅਸੀਂ ਹੀਰੋ ਬਣਨਾ।
ਜੀ ਮੈਂ ਤਾਂ ਤੁਸੀਂ ਮੈਂ ਤਾਂ ਗਿਰਾਇਆ ਪਿਆ ਮਾਡਲ ਟਾਊਨ ਦੇ ਗੇਟ ਤੇ ਦੇਖੋ, ਗਿਟਕਾ ਗਿਰਿਆ ਹੋਇਆ।
ਮੈਂ ਤੁਹਾਨੂੰ ਇੱਕ ਗੱਲ ਦੱਸਦੀ, ਪਿਛਲੇ ਤਿੰਨ ਸਾਲਾਂ ਚ ਬਤੌਰ ਐਮਐਲਏ, ਇੱਕ
ਮੀਂਹ ਹਟਿਆ, ਮੈਂ ਤਾਂ ਸ਼ੁਰੂ ਕਰਾਇਆ।
ਇੱਕ ਮਿੰਟ ਅੱਜ ਵੀਰੇ, ਇੱਕ ਮਿੰਟ ਯਾਰ, ਇੱਕ
ਮਿੰਟ ਇੱਕ ਮਿੰਟ ਰਾਜੂ,
ਡੈਰੀ ਨੰਬਰ ਵਾਲੀ ਉਹ ਲਿਆਓ ਐਪਲੀਕੇਸ਼ਨ।
ਮਿੰਟ ਯਾਰ, ਇੱਕ ਮਿੰਟ ਗੱਲ ਤਾਂ ਸੁਣ ਲਓ।
ਚੱਲ ਕੋਈ ਨਹੀਂ, ਸੁਣ ਲਓ ਇੱਕ ਮਿੰਟ।
ਬਤੌਰ ਐਮਐਲਏ ਤੁਹਾਡੇ ਸੱਤਰ ਸਾਲਾਂ 'ਚ ਉਹ ਪ੍ਰੋਜੈਕਟ ਨਹੀਂ ਆਏ, ਕਜੌਲੀ ਵਾਟਰ, ਦੋ ਵੱਡੇ ਐ, ਤਿੰਨ ਵੱਡੇ ਐਸਟੀਪੀ,
ਪੁੱਤ ਸਾਰ ਲੈ,
ਹਾਂਜੀ
ਦੋ ਗ੍ਰਿਡ, ਚਾਰ ਸੌ ਟਰਾਂਸਫਾਰਮਰ, ਇਹ ਬਤੌਰ ਐਮਐਲਏ ਮੈਂ ਚੀਜ਼ਾਂ ਲੈ ਕੇ ਆਈ।
ਕਿਆ ਦੇਖਣਾ ਤੇ ਮੇਲਾ ਏ। ਟਾਈਮ ਸਾਡੇ ਵੀ ਲਾਓ।
ਇੱਕ ਮਿੰਟ ਰੁਕ ਜਾਓ ਵੀਰੇ, ਮੈਂ ਲਵਾ।
ਇੱਕ ਟਰਾ ਚਲੋ ਤੁਸੀਂ ਕੰਪਲੀਟ ਕਰ ਲਓ।
ਦੂਜੇ ਨੰਬਰ ਤੇ ਹੁਣ ਸਾਡੀ ਕਮੇਟੀ ਬਣੀ, ਜਦੋਂ ਕਮੇਟੀ ਹੱਥ 'ਚ ਆ ਗਈ, ਹੁਣ ਸਾਡੇ ਕੋਲ ਹੈਗੀ ਹੈ ਪਾਵਰ ਸੜਕਾਂ ਬਣਾਉਣ ਤੁਹਾਡੀਆਂ
ਢਿੱਲੋਂ ਦਾ ਨੰਬਰ ਆਉਣਾ ਚਾਹੀਦਾ ਗਾ।
ਮੈਡਮ ਪਾਵਰ ਦਿਖਾਓ ਤਾਂ ਸਹੀ ਜੀ ਮੜੀ ਜੀ।
ਨਿਕਾਸੀ ਦਾ। ਨਿਕਾਸੀ ਨਹੀਂ ਪਾਵਰ, ਮੈਂ ਹੁਣ ਕੋਈ ਤਰਸ਼ੂਲ ਚਲਾ, ਮੈਂ ਕੋਈ ਤਰਸ਼ੂਲ ਚਲਾ ਦਾਂ ਪਾਵਰ
ਚੱਲ ਕੋਈ ਨਹੀਂ, ਸੁਣ ਤਾਂ ਸਹੀ, ਸੁਣ ਸੁਣ ਤਾਂ ਲਈਏ।
ਪਰਮਾਤਮਾ ਨੇ ਕੰਮ ਵੀ ਜਲਦੀ।
ਤੁਹਾਡੀਆਂ ਸੜਕਾਂ ਨਹੀਂ, ਮੈਂ ਹੁਣ ਕੋਈ ਤਰਸ਼ੂਲ ਜਾਂ ਕੋਈ ਚੱਕਰ ਚਲਾ ਕੇ ਦਿਖਾ ਦਾਂ।
ਮੈਡਮ ਜੀ ਉਰੇ ਜੇ ਕੋਈ ਐਮਰਜੈਂਸੀ ਆਂਦੀ, ਇੱਕ ਬੰਦਾ ਕਮੇਟੀ ਦਾ ਕੋਈ ਵੀ ਨਹੀਂ ਆਂਦਾ ਉਰੇ, ਦੱਸੋ ਕਿਹਨੂੰ ਬੁਲਾਈਏ?
ਇੱਕ ਮਿੰਟ ਮੇਰੀ ਮੇਰੀ ਗੱਲ ਸੁਣੋ ਇੱਕ ਮਿੰਟ।
ਕੈਬ ਹੀ ਨਹੀਂ ਆਉਂਦੀ ਕੈਬ ਵੀ ਨਹੀਂ ਆਉਂਦੀ
ਗੱਲ ਤਾਂ ਪੂਰੀ
ਆ ਮਹੀਨੇ ਅੰਦਰ ਤੁਹਾਡੀ ਆ ਆ ਸੜਕ ਬਣ ਗਈ।
ਬਾਈ। ਕਿਉਂ ਨਾ
ਫੋਨ 'ਚ ਸਾਰਾ ਕੁਝ ਸੁਣਦੇ ਜੀ ਰੋਜ਼।
ਦੋ ਮਿੰਟ ਪਹਿਲੇ ਉਹ ਵੀਰਾ ਕਹਿ ਕੇ ਹਟਿਆ, ਉਹ ਵੀਰ ਤੁਹਾਡੀਆਂ ਰਿਕੁਐਸਟਾਂ ਸਾਰੀਆਂ ਸੁਣਦਾ ਹੈ।
ਭਾਈ, ਜਿਹੜਾ ਨਰਕ ਵਿੱਚ ਰਹਿੰਦਾ ਉਹਨਾਂ ਨੂੰ ਪਤਾ ਹੁੰਦਾ। ਤੁਸੀਂ ਮੇਰੇ ਨਾਲ ਚੱਲੋ, ਜੇ ਕੋਈ ਸੜਕ 'ਤੇ ਲੰਘ ਜਾਵੇ, ਤੁਸੀਂ ਮੇਰੇ ਨਾਲ ਬੈਠੋ, ਆ ਜਾਓ।
ਚਲੋ ਚਲੋ, ਬਹੁਤ
ਅੱਠ ਨੰਬਰ ਨਿਕਲੂਗਾ ਹੀ ਨਾ ਹੁਣ ਜਦੋਂ ਮੈਂ
ਅੱਛੀ।
ਫਿਰ ਮੈਂ ਉਹੀ ਬਾਈ ਨੂੰ ਦੱਸ ਰਿਹਾ ਵੀ ਲਾ- ਮੇਰੇ ਨਾਲ ਚੱਲ, ਲੰਘ ਕੇ ਦਿਖਾ ਦੇ ਜੇ ਮੈਂ ਝੂਠ ਬੋਲਦਾ ਹਾਂ।
ਜੰਤਰ ਦੱਸ ਦਵੇਂ ਨਾ ਤੁਸੀਂ, ਅਸੀਂ ਸਨਮਾਨ ਕਰੂੰਗੇ ਤੁਹਾਡਾ ਪਿੰਡ ਦੇ।
ਫਿਰ ਉਹੀ ਅਸੀਂ ਮੈਡਮ ਨੂੰ ਕਹਿ ਰਹੇ ਹਾਂ ਨਾ।
ਟੋਬੇ ਯਾਰ ਸੜਕ ਜੰਤਰ ਦੱਸ ਦੇ ਵੀ ਆਹ ਸੜਕ ਹੈ ਜੀ। ਬਾਈ, ਉਹ ਸੜਕ ਤੁਹਾਨੂੰ ਪਤਾ ਆਜ਼ਾਦੀ ਦੇ ਬਾਅਦ ਇੱਕ ਵਾਰੀ ਉਹ ਬਣੀ ਸੀ, ਆਜ਼ਾਦੀ ਦੇ ਬਾਅਦ ਉਹ ਸੜਕ ਨਹੀਂ ਬਣੀ।
ਕਿਹੜੀ ਵਾਲੀ?
ਆ ਪਿੰਡ ਦੀ ਫਿਰਮੀ ਹੈ ਜੀ।
ਇਹ ਬਸ ਆਪਾਂ ਹੁਣ ਰਿਕਾਰਡ ਬਣਾਵਾਂਗੇ।
ਚਾਰ ਸਾਲ ਹੋ ਗਏ, ਸਾਲ ਸਾਕ- ਸਰਕਾਰ ਨੂੰ ਰਹਿ ਕੇ ਮੁੜ ਕੇ ਆਵੇ ਨਾ ਆਵੇ, ਫਿਰ ਦੱਸੋ।
ਟੋਬਿਆਂ ਗਾਦ ਨਾਲ ਭਰ ਕੇ ਨਾ ਇੰਨਾ ਕੁ ਰਹਿ ਗਏ।
ਬਹੁਤ ਵਧੀਆ ਪਰਫਾਰਮੈਂਸ ਹੈ, ਨੰਬਰ
ਗਾਦੇ ਭਰ ਗਈ
ਨਹੀਂ, ਦੱਸੋ ਹੀ ਕੌਣ ਕਦੋਂ ਕਰੋਗੇ ਕੰਮ?
ਬਹੁਤ- ਬਹੁਤ ਅੱਛੀ ਪਰਫਾਰਮੈਂਸ ਆ, ਪਰ ਅਸੀਂ ਹੁਣ ਕਮੇਟੀ ਬਣੀ ਹੈ।
ਚਾਰ ਸਾਲ ਹੋ ਗਏ ਜੀ। ਹਾਂਜੀ। ਚਲੋ ਮੈਡਮ, ਦੋ ਮਹੀਨੇ ਤਾਂ ਹੋ ਗਏ ਕਮੇਟੀ ਨੂੰ ਜੀ, ਦੋ ਮਹੀਨੇ ਵਿੱਚ ਕਰ ਦੋ ਕੰਮ।
ਹੁਣ ਤੁਹਾਡੇ ਕੰਮ
ਕਮੇਟੀ ਦਾ ਮਤੇ ਵੀ ਪਾਉਣੇ ਪੈਂਦੇ, ਸਾਰਾ ਕੁਝ ਪਾਸ ਹੈ ਵੀਰ।
ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਆ ਇੱਕ ਮਿੰਟ ਰੁਕੋ।
ਕਹਿ ਕੇ ਮਹੀਨਾ ਦੇ ਦਿਓ, ਇੱਕ ਮਹੀਨਾ।
ਬੋਲੋ ਮੈਡਮ ਨੂੰ ਜਵਾਬ ਦੇ ਦਿਓ।
ਅੱਛੀ ਪਰਫਾਰਮੈਂਸ ਆ ਤੁਹਾਡੀ। ਜੇ ਹੁਣ ਅਗਲੀ ਦੋ ਮਹੀਨਿਆਂ ਚ ਕਰਤਾ ਤਾਂ ਤੁਸੀਂ ਮੰਨੋਗੇ?
ਮੰਨੂਗੇ
ਮੈਡਮ ਜੀ, ਮੇਰੇ ਪਿੰਡ ਵਿੱਚ ਸਭ ਤੋਂ ਜ਼ਿਆਦਾ ਵੋਟ ਪਈ ਤੁਹਾਨੂੰ ਜੀ, ਪਰ ਮੇਰੇ ਪਿੰਡ ਦਾ ਸਭ ਤੋਂ ਬੁਰਾ ਹਾਲ ਹੈ ਉਰੇ, ਦੇਖ ਲਓ ਜੀ।
ਮੈਨੂੰ ਸਾਰੇ ਹਲਕੇ ਨੇ ਪਾਈਏ।
ਹੈ?
ਸਾਰੇ ਹਲਕੇ ਨੇ ਪਾਈਏ ਮੈਨੂੰ ਵੋਟ।
ਨਹੀਂ, ਫਿਰ ਪਿੰਡ ਨਾਲ ਕਿਆ ਨਾਰਾਜ਼ਗੀ ਉਹ ਪੁੱਛ ਰਹੇ ਜੀ।
ਮੈਡਮ, ਜਿੱਤੇ ਤੁਸੀਂ ਆਏ ਹੋ ਨਾ। ਪਿੰਡ ਨੇ ਸਾਰੇ ਨੇ ਜਿਤਾਇਆ ਤੁਹਾਨੂੰ ਜੀ, ਤੁਸੀਂ ਇੰਨਾ ਕੁ ਦਾ ਮੁੱਲ ਮੋੜ ਦਿਓ ਜੀ, ਕੰਮ ਥੋੜਾ ਬਹੁਤਾ ਤਾਂ ਕਰ ਦਿਓ।
ਮੈਂ ਤਾਂ ਕਹੀ ਜਾਂਦੀ ਆ ਵੀ ਤੁਹਾਡੀਆਂ ਸੜਕਾਂ ਪਾਸ ਹੋ ਗਈਆਂ।
ਮੈਡਮ ਜੀ, ਸੜਕ ਪਾਸ ਨੂੰ ਕਿਆ ਕरें ਜ਼ਰੂਰ ਦੇਖਣੇ ਤਾਂ ਤੁਹਾਨੂੰ ਲੱਗਦਾ ਹੀ ਕੋਈ ਕੰਮ ਹੋਇਆ
ਮੈਡਮ, ਸੜਕ ਤਾਂ ਬਣ ਜੂਗੀ ਆ, ਪਾਣੀ ਨਹੀਂ ਨਾ ਨਿਕਲਣਾ।
ਇਹ ਵੀ ਹੋ
ਅਸੀਂ ਇੱਥੇ ਰਹਿ ਰਹੇ, ਬਰਿਆਲੀ ਵਾਲਿਆਂ ਨੇ ਨਿਕਲਣੇ ਨਹੀਂ ਦੇਣਾ ਜੀ।
ਹੋ ਜਾਊਗਾ, ਹੋ ਜਾਊਗਾ।
ਉਹਨਾਂ ਤਾਂ ਮਨਾ ਕਰਦੇ।
ਪ੍ਰੈਸ਼ਰ ਪਾ ਕੇ ਸਭ ਤੋਂ ਪਹਿਲਾਂ ਪਾਣੀ ਸੀਵਰੇਜ ਕੰਪਲੀਟ ਕਰਵਾਓ ਜੀ। ਆਦਾ ਬੰਬ ਬੰਦ ਆ ਸਾਡੇ ਪਾ, ਹੋਰ ਇੱਕ ਪਾਣੀ।
ਮੈਂ ਤਾਂ ਇਹੀ ਕਹਿ ਰਹੀ ਆ ਵੀ ਮੈਂ ਤੁਹਾਨੂੰ ਪੰਜਾਬੀ ਚ ਦੱਸ ਦਿੱਤਾ ਵੀ ਕੰਮ ਹੋ ਜਾਊਗਾ।
ਮੇਰੀ ਗੱਲ ਸੁਣੋ, ਇੱਕ ਗੇੜਾ ਤਾਂ ਮਰਾ ਦਿਓ ਉਧਰ ਵਾਲੇ। ਮੈਡਮ, ਉਧਰ ਨੂੰ ਆ।
ਉਹ ਸਾਹਮਣੇ ਵਾਲਾ ਦਿਖਾ ਦਿਓ, ਗਟਰ ਲੀਕ ਹੁੰਦਾ ਜਿਹੜਾ।
ਮੈਡਮ ਨੂੰ ਰਿਕੁਐਸਟ ਕਰਦਾ ਕਰਦਾ ਵੀ ਉਰੇ ਕੋਈ ਐਂਬੂਲੈਂਸ ਲਾ ਦਿਓ, ਐਮਰਜੈਂਸੀ ਵਿੱਚ ਕੋਈ ਕੋਈ ਕਿਸੇ ਦੀ ਡੈਥ ਹੁੰਦੀ ਆ, ਕੋਈ ਹੁੰਦੀ ਵੀ ਉਰੇ ਲੰਘ ਤਾਂ ਜਾਉਂਗੇ, ਕਿਤੇ ਬੜੀ ਬੱਸ ਲਾ ਦਿਓ ਜੀ। ਉਰੇ ਕੋਈ ਫੈਸਿਲਿਟੀ ਨਹੀਂ ਹੈ ਜੀ, ਦੱਸੋ ਕਿਆ ਕरें। ਮੈਡਮ ਕਹਿੰਦੇ ਗੜਕ ਅਸੀਂ ਪਾ ਨਹੀਂ ਸਕਦੇ, ਮਿੱਟੀ ਵਿੱਚ ਧੱਸ ਜਾਣਾ। ਜੇ ਦਸ ਟਿੱਪਰ ਮੈਡਮ ਜੀ ਵੱਧ ਪਏ ਵੀ ਗਏ, ਲੋਕਾਂ ਨਾਲੋਂ ਜਾਨ ਤੋਂ ਵੱਧ ਤਾਂ ਨਹੀਂ ਹੈ ਜੀ।
ਵੀਰੇ, ਮੇਰੀ ਗੱਲ ਮੇਰੀ ਗੱਲ ਨਾ ਮੈਂ ਤੁਹਾਨੂੰ ਪੂਰੀ ਪੰਜਾਬੀ ਚ ਦੱਸਦੀ ਆ।
ਹਾਂਜੀ ਹਾਂ।
ਆ ਤੁਹਾਡੀ ਸੜਕ ਹੁਣ ਮੈਂ ਬਣਵਾ ਦੇਣੀ ਆ। ਅੱਜ ਅੱਜ ਮੈਂ ਆਈ ਆ, ਅੱਜ ਮੈਂ ਇਹ ਪਾਣੀ ਕਢਵਾ ਸਕਦੀ ਹਾਂ।
ਪਾਣੀ ਦਾ
ਜੇ ਤੁਸੀਂ ਕਹੋਗੇ ਗਟਕਾ ਤੇ ਗਟਕਾ ਇਹਦਾ ਪੈ ਸਕਦਾ ਹੈ।
ਇਹ ਤਾਂ ਫੇਰ ਬਾਰਿਸ਼ ਆ ਜਾਣੀ।
ਜੇ ਨਹੀਂ ਪੈਂਦਾ ਤਾਂ ਵੇਟ ਕਰਨੀ ਪੈਣੀ ਆ। ਇਹ ਹੁਣ ਪਾਣੀ ਹੈ ਇੱਕ ਬਹੁਤ ਥਾਵਾਂ ਤੇ ਸੀਵਰੇਜ।